ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਜਰਸੀ ਵੈੜ ਆ, ਤਾਜੀ ਸੂਈ ਵੀ ਆ। ਇੱਕ ਬਈ HF ਵੈੜ ਆ, ਤੋਕੜ ਹੈਗੀ। ਇੱਕ ਬਾਈ ਕੋਲੇ ਮੱਝ ਆ ਬਈ ਤਾਜੀ ਸੂਣ ਵਾਲੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋ ਠੀਕ ਹੋ? ਵਧੀਆ।
ਠੀਕ ਹੈ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਮੇਰਾ ਦੀਪੂ ਹੈ, ਪਿੰਡ ਨੈਣੇ ਵਾਲਾ ਜੀ, ਸੰਧੂ ਕਲਾਂ ਰੋਡ ਤੇ ਆਪਣਾ ਘਰ ਆ, ਨੇੜੇ ਭਦੌੜ ਰਹਿ ਜਾਂਦਾ ਜੀ।
ਠੀਕ ਹੈ ਜੀ। ਠੀਕ ਆ, ਜ਼ਿਲ੍ਹਾ Barnala, ਤਹਿਸੀਲ ਤਪਾ।
ਹਾਂਜੀ ਹਾਂ।
ਮੋਬਾਈਲ ਨੰਬਰ ਬੋਲ।
83604 27553।
ਠੀਕ ਹੈ ਜੀ। ਬਾਈ ਜਿਹੜੀ ਇਹ ਬੈਠਦੇ ਨੇ ਆਪਣੇ ਤਿੰਨੇ ਪਸ਼ੂ ਵਿਕਾਊ, ਆਪਣੇ ਘਰ ਦੇ ਹਨ?
ਇਹਦੇ ਵਿੱਚੋਂ ਮੰਨ ਕੇ ਚੱਲੋ ਜੀ ਦੋ ਪਿਛਲੇ ਸੂਏ ਆਪਾਂ ਚੋਈਆਂ ਜੀ ਇਹ।
ਠੀਕ ਆ।
ਇੱਕ ਇੱਕ ਸੂਏ ਚੋਇਆ।
ਮੰਨ ਕੇ ਚਲੋ ਘਰ ਦੀ ਆ।
ਹਾਂ, ਘਰ ਦੀ ਆ ਜੀ।
ਕਿਉਂ ਇੱਕ ਸੂਆ ਪੀ ਲਿਆ, ਬਸ ਘਰ ਦੀ ਬਣ ਗਈ।
ਹਾਂਜੀ ਹਾਂਜੀ।
ਠੀਕ ਆ। ਜਿਹੜੀ ਇਹ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਤੀਜਾ ਸੂਆ ਸੂਈ ਆ।
ਕਦੋਂ ਸੂਈ ਆ?
ਇਹਨੂੰ ਅੱਜ ਹੋ ਗਏ 6-7 ਦਿਨ ਬਾਈ।
ਬੱਚਾ ਕੀ ਹੈ ਮਗਰ?
ਬੱਚਾ ਵੱਛੀ ਆ ਜੀ।
ਬੱਚੀ ਕਿਹੜੀ ਆ? ਆ ਲਾਲ ਬੱਚਾ ਬਈ, ਬੱਚੀ ਆ, ਬੱਚੀ ਚੰਗੀ ਆ ਨਾ।
ਆਹ ਖੜੀ ਹੈ, ਹਾਂ ਜੀ।
ਤੇ ਕਿੰਨਾ ਦੁੱਧ ਬਾਅਦ ਹੁਣ?
ਹੁਣ ਇਸ ਟਾਈਮ ਇਹਦੇ ਥੱਲੇ ਹੈਗਾ ਜੀ 12-13 ਕਿਲੋ ਬੌਲਾ।
ਨੈਟ ਤਿਆਰ ਆ ਬਈ?
ਹਾਂਜੀ ਹਾਂ, ਚਾਹੇ ਕੋਈ ਦੋ ਡੰਗ ਚੋਲੇ।
ਆ ਵੱਧ ਜੂ ਕਾੜਾ ਕੂੜਾ ਪਾਏ ਇਹਨੂੰ ਕਿ ਨਹੀਂ?
ਹਾਂ ਜੀ ਹਾਂ, ਵਧੂਗੀ ਜੀ।
ਕਾੜ ਕੁੜ ਚੱਲੂ ਹਜੇ ਤਾਂ ਹਨਾ।
16-17 ਕਿਲੋ ਦੁੱਧ ਆਰਾਮ ਨਾਲ ਦੇਊ ਜੀ ਖੁੱਲਾ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਸੀਲ ਠੰਡੀ ਬਹੁਤ ਆ ਜੀ,
ਰੰਗ ਰੂਪ ਚੰਗਾ, ਯਾਦ ਬਰੀਡ ਚੰਗੀ ਆ, ਕਲਰ ਬਹੁਤ ਚੰਗਾ, ਠੰਡੀ ਸੀਲ ਆ ਬਾਈ ਕਹਿੰਦਾ। ਫੇਸ ਬੜਾ ਪਿਆਰਾ, ਟੋਆ ਟੂਆ ਕਰਮਾਈ ਦਾ ਬਹੁਤ ਚੰਗਾ, ਜਰਸੀ ਆ ਹਨਾ।
ਪਿਓਰ ਜਰਸੀ ਆ ਜੀ। ਤੋਂ
ਠੀਕ ਠੀਕ ਆ।
ਸੁਭਾਅ ਦੀ ਬਹੁਤ ਨਿੱਘੀ ਆ ਜੀ, ਪੂਰੀ ਨਿੱਘੀ ਆ ਜੀ, ਜਿਵੇਂ ਮਰਜ਼ੀ ਕੋਈ ਚੋਈ ਜਾਵੇ, ਪੂਰੀ ਘਰੇ ਫੁੱਲ ਤਸੱਲੀ ਆ ਜੀ ਆਪਣੀ, ਚਾਹੇ ਕੋਈ ਦੋ ਡੰਗ ਚੋਲੇ ਆਪਣੇ ਘਰ।
ਨਿੱਘੀ ਆ ਸੁਭਾਅ ਦੀ ਪੂਰੀ, ਘਰੇ ਚੋਣ ਵਾਲੀ ਆ। ਠੀਕ ਆ ਬਾਈ, ਕੀ ਮੁੱਲ ਆ ਇਹਦਾ ਜਾਇਜ਼
ਇਹਦਾ ਮੁੱਲ ਜੀ ਬਸ 58,000 ਆ ਜੀ।
ਮਾਨਦਾਨ ਹੋ ਜੂ?
ਹਾਂ, ਮਾਨ ਤਾਨ ਹੋ ਜੂ।
58,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਵੜ, ਸੁਨੱਖੀ ਆਰਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਚਵਾਈ ਚੁਈ ਬਾਈ ਕਹਿੰਦਾ ਨੰਬਰ 1 ਆ। ਤੇ ਬੱਚਾ ਵੀ ਮਗਰ ਬੱਚੀ ਆ ਬਈ, ਦੋ ਨਗ ਮਿਲ ਜਾਣੇ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਬੱਚੀ ਬਹੁਤ ਚੰਗੀ ਆ ਜੀ,
ਬੱਚੀ ਦੇਖੋ, ਫੇਸ ਫੂਸ ਬੜਾ ਚੰਗਾ ਹਨਾ ਬੱਚੀ ਦਾ।
ਬੱਚੀ ਬਹੁਤ ਚੰਗੀ ਆ ਜੀ,
ਬੱਚੀ ਬਹੁਤ ਚੰਗਾ, ਫੇਸ ਦੇਖੋ ਬਈ ਬੱਚੀ ਦਾ ਬਹੁਤ ਚੰਗਾ, ਸੁਨੱਖ ਪੁਣਾ ਬਹੁਤ ਆ।
ਲਾਲ ਰੰਗ ਦੀ ਆ ਬਾਕੀ।
ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂਈ ਹੈ ਬੈਠ?
ਇਹ ਵੀ ਤੀਜਾ ਜੀ।
ਕਦੋਂ ਸੂਈ ਹੈ ਬਈ?
ਇਹਨੂੰ ਹੋ ਗਏ 3.5 ਮਹੀਨੇ ਬਾਈ।
ਬੱਚਾ ਇਹਦਾ ਬਈ?
ਇਹਦੇ ਮਗਰ ਬੱਸਾ ਸੀਗਾ ਜੀ, ਉਹ ਮਤਲਬ ਮਰ ਗਿਆ।
ਐਕਸਪਾਇਰ ਹੋ ਗਿਆ।
ਹਾਂਜੀ।
ਠੀਕ ਆ। ਦੁੱਧ ਕਿੰਨਾ ਹੁਣ?
ਦੁੱਧ ਇਸ ਟਾਈਮ ਮਿਲਣ ਵਾਲਾ ਇਹਦੇ ਥੱਲੇ ਹੈਗਾ ਜੀ 12-13 ਕਿਲੋ।
ਨੈਟ ਤਿਆਰ ਆ?
ਹਾਂ, ਦੁੱਧ ਸੀਗਾ ਜੀ ਇਹਦੇ ਥੱਲੇ 15 ਕਿਲੋ, ਆ ਜ਼ਿਆਦਾ ਗਰਮੀ ਕਰਕੇ ਘਟ ਗਿਆ।
ਘਟ ਗਿਆ ਗਰਮੀ ਦਾ ਕਰਕੇ ਬਈ ਥੋੜਾ ਜਿਹਾ ਘਟ ਜਾਂਦਾ ਬਸ।
ਹਾਂਜੀ। ਚਵਾਈ ਦੀ ਇਹ ਵੀ ਬਹੁਤ ਚੰਗੀ ਆ ਜੀ, ਪੂਰੀ ਜੀ ਪੂਰੀ, ਜਿਵੇਂ ਮਰਜ਼ੀ ਕੋਈ ਚੱਕਰ ਹੀ ਨਹੀਂਗਾ।
ਪੂਰੀ ਠੰਡੀ ਸੀਲ ਆ? ਠੀਕ ਆ। ਵਾਹ।
ਦੇਖੋ
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ।
ਬਹੁਤ ਠੰਡੀ ਹੈ ਜੀ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਬਾਕੀ
ਰੰਗ ਰੂਪ ਚੰਗਾ, ਠੰਡੀ ਸੀਲ ਆ, ਬਾਈ ਦੇ ਘਰ ਦੀ ਬਾੜ ਆ ਬਾਈ, ਤੇ ਸੁਨੱਖੀ ਆ।
ਦੁੱਧ ਬਹੁਤ ਵਧੀਆ ਜੀ, ਚਿੱਟਾ ਦੁੱਧ ਹੈ।
ਫੈਟ ਵਧੀਆ ਹੁੰਦੀ ਆ?
ਹਾਂ, ਫੈਟ ਵਧੀਆ ਆਉਂਦੀ ਹੈ ਜੀ, 4 ਫੈਟ ਆਉਂਦੀ ਹੈ ਜੀ, 4 2 4।
ਠੀਕ ਆ।
ਇਹਦਾ ਜੀ ਜੇ ਹੁਣ ਠੰਡ ਹੋ ਜੇ ਦੁੱਧ 16-17 ਕਿਲੋ ਆਰਾਮ ਨਾਲ ਕਰ ਜੂ।
ਠੀਕ ਆ, ਵਾਧੂ ਹੈ। ਠੀਕ ਆ ਬਾਈ, ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ ਬਾਈ, ਤੇ ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ। ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ ਬਸ ਬਾਈ 40,000 ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ।
40,000 ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਸੁਨੱਖੀ ਆ, ਅਡਰ ਚੰਗਾ, ਥਣ ਥੁਣ ਚੰਗਾ। ਦੇਖੋ ਬਈ, ਫਾੜੀ ਵਾਲਾ ਅਡਰ ਆ, ਕੱਲਾ ਕੱਲਾ ਥਣ ਆ, ਕੱਦ ਵੀ ਚੰਗਾ ਕਰਮ ਵਾਲੀ ਦੀ। ਕਿਹੜਾ ਸੂਆ ਸੂੰਦੀ ਹੈ ਵੀਰੇ ਮੱਝ?
ਤੀਜਾ।
ਤੀਜਾ ਸੂਆ। ਕਿੰਨਾ ਟਾਈਮ ਰਹਿੰਦਾ ਬਾਈ ਇਹਦਾ?
ਇਹਦੇ ਮੰਨ ਕੇ ਚੱਲੋ ਜੀ ਰਹਿ ਗਏ 5 ਕੁ ਦਿਨ।
5 ਕੁ ਦਿਨ। ਠੀਕ ਆ ਬਾਈ, ਕਿੰਨਾ ਦੁੱਧ ਚੋਇਆ ਪਿਛਲੇ ਸੂਏ?
ਇਹਨੇ ਪਹਿਲੇ ਸੂਏ ਦਿੱਤਾ ਸੀਗਾ ਜੀ 14-15 ਕਿਲੋ। ਦੂਜੇ ਸੂਏ ਇਹਨੇ ਦਿੱਤਾ ਜੀ 16 ਕਿਲੋ।
ਥਣ ਯਾਰ ਬੜਾ ਚੰਗਾ ਹਨਾ?
ਹਾਂਜੀ ਹਾਂ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਥਣਾਂ ਦੀ ਵਿੱਥ ਬਹੁਤ ਆ ਜੀ ਥਣਾਂ ਦੀ, ਚਾਰੇ ਥਣ ਪੀੜੀ ਦੇ ਪਾਵਿਆਂ ਵਰਗੇ ਆ।
ਹਾਂ, ਬਾਕੀ ਗਾਵਾਂ ਵਰਗਾ ਲੇਵਾ ਯਾਰ ਹਨਾ।
ਲੇਵਾ ਤਾਂ ਇਹਨੇ ਹੋਰ ਬਣਾਉਣਾ ਜੀ, ਤੋਂ ਬੈਠਿਆ ਨਹੀਂ ਜਾਂਦਾ।
ਅੱਛਾ।
ਹਾਂ, ਐਤਕੀ ਉਮੀਦ ਆ ਵੀ 20 ਦੇ ਨੇੜੇ ਜਾਊ ਇਹ।
ਠੀਕ ਆ। ਅਡਰ ਕਮਾਲ ਦਾ, ਪਛਾਂ ਤੋਂ ਵੀ ਅਡਰ ਬਹੁਤ ਚੰਗਾ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ, ਅਡਰ ਹੋਰ ਵੀ ਸੋਹਣਾ ਤਿਆਰ ਕਰ ਲੂ। ਪਿੱਠ ਪੁੜਾ ਬਹੁਤ ਚੰਗਾ, ਪਤਲੇ ਪਿੰਡੇ ਦੀ ਆ ਨਾ?
ਪੂਰੀ ਜੀ ਪੂਰੀ। ਲਓ
ਲੈ ਕਾਗਜ਼ ਵਰਗਾ ਪਿੰਡਾ ਬਈ, ਦੁੱਧ ਵਾਲੀ ਮੱਝ ਆ ਗਈ, ਕੋਈ ਇਹੋ ਜਿਹੀ ਗੱਲ ਨਹੀਂ।
ਲਓ
ਅਡਰ ਦੇਖੋ, ਗਾਵਾਂ ਵਾਲਾ ਲੇਵਾ ਲੱਗਿਆ ਬਈ ਕਰਮ ਵਾਲੀ ਨੂੰ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ।
ਇਧਰੋਂ ਚਾਨਣੀ ਦਿਖਾ ਦੇ।
ਲੈ ਚਾਨਣੇ ਤੋਂ ਲੇਵਾ ਚੈੱਕ ਕਰੋ, ਕਿਆ ਬਾਤ ਆ, ਲੇਵਾ ਯਾਰ ਵਾਕਈ ਚੰਗਾ ਹਨਾ।
ਇਹਦਾ ਡਾਕਟਰ ਬਹੁਤ ਬਣੂ, ਇਹ ਤੋਂ ਬੈਠਿਆ ਨਹੀਂ ਜਾਂਦਾ।
ਠੀਕ ਆ। ਬਣੂ ਬਹੁਤ, ਸਹੀ ਗੱਲ ਆ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ ਮਾੜੀ। ਅਡਰ ਕਮਾਲ ਆ, ਥਣ ਚੰਗਾ ਬਾਈ, ਕੱਦ ਵੱਡ ਚੰਗਾ, ਰਾਜੀ ਰੂਜੀ ਫੁੱਲ ਆ ਬਾਈ। ਬਾਈ ਦੇ ਘਰ ਦੀ ਮੱਝ ਆ, ਠੰਡੀ ਸੀਲ ਆਉ?
ਪੂਰੀ ਬਾਈ ਪੂਰੀ ਪੂਰੀ।
ਠੀਕ ਆ, ਫੇਸ ਬੜਾ ਪਿਆ।
ਘਰੇ ਚੋਈ ਵੀ ਆਪਣੀ।
ਠੀਕ ਆ, ਘਰੇ ਬਾਈ ਦੀ ਚੋਈ ਵੀ ਆ, ਕੋਈ ਚੱਕਰ ਨਹੀਂ। ਤੋਰਾ ਤਾਰਾ ਕਮਾਲ। ਕੀ ਮੁੱਲ ਆ ਜਾਇਜ਼ ਜ਼ਿਆਦਾ?
ਇਹਦਾ ਬਾਈ ਮੁੱਲ ਤਾਂ ਬਸ ਜਿੰਨਾ ਮਰਜ਼ੀ ਕਰਾ ਲਾ, ਆਪਾਂ ਡੇਢ ਦੀ ਦੇ ਦਾਂਗੇ।
ਠੀਕ ਆ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, 1.5 ਲੱਖ ਦੀ ਮੱਝ ਦੇ ਦਿਆਂਗੇ ਬਾਈ। ਚੰਗੀ ਬਹੁਤ ਆ ਮੱਝ, ਲੇਵਾ ਕਮਾਲ ਦਾ, ਗਾਵਾਂ ਵਰਗਾ ਲੇਵਾ ਵਾਕਈ। ਲੈ ਲੇਵਾ ਬਹੁਤ ਆ ਬਾਈ, ਵੱਡੀ ਗੱਲ ਲੇਵੇ ਦੀ ਆ।
ਕੱਦ ਕਾਠ ਬਹੁਤ ਆ ਡਾਕਟਰ,
ਭਾਂਡਾ ਚੰਗਾ, ਦੁੱਧ ਆ ਵਾਕਈ ਚੰਗਾ ਦੇ ਦੂਗੀ, ਤੇ ਕੱਦ ਕੁੱਦ ਚੰਗਾ, ਪਤਲੇ ਪਿੰਡੇ ਦੀ ਆ ਬਾਈ।
ਪਿੰਡਾ ਦਾ ਤਾਂ ਬਹੁਤ ਪਤਲਾ ਜੀ। ਲਓ।
ਇਹ ਨਗ ਸੀਗੇ ਭਰਾ ਕੋਲੇ ਤਿੰਨ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।